ਰਾਸ਼ਟਰੀ ਸਲੂਟ ਸਲਾਮੇ।
ਅੱਛਾ, ਪਿੱਛੇ ਹੋ ਜਾ ਮਾੜਾ ਜਿਹਾ ਪਿੱਛੇ।
ਜਸਪ੍ਰੀਤ ਸਿੰਘ ਵੀ ਹਨ। ਪੰਜਾਬ ਦੇ ਪ੍ਰਸਿੱਧ ਸ਼ਾਇਰ ਅਗਵਾਈ 'ਚ ਮਨਮੋਹਕ ਧੁਨਾਂ ਵਜਾਉਂਦਾ ਹੋਇਆ। ਅਗਲੀ ਟੁਕੜੀ ਨਵਾਬ ਜੱਸਾ ਸਿੰਘ ਆਹਲੂਵਾਲੀਆ ਕਾਲਜ ਐਨਸੀਸੀ ਵਿੰਗ ਦੀ। ਤਿੰਨ ਰੰਗਾਂ ਦੇ ਫੁਵਾਰੇ ਛੱਡ ਕੇ ਜ਼ਿਲ੍ਹਾ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੰਦੇ ਹੋਏ।
ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਨਾਲ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵੱਡਾ ਫਰਕ ਪਵੇਗਾ ਔਰ ਸੁਧਾਰ ਆਵੇਗਾ। ਪੰਜਾਬ ਸਰਕਾਰ ਨੇ ਸਕੂਲ ਆਫ ਐਮੀਨੈਂਸ ਖੋਲ੍ਹ ਕੇ ਸ- ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਪਾਇਆ ਹੈ ਔਰ ਇੱਕ ਐਸਾ
ਪਰੇਡ ਵਿੱਚ ਸ਼ਾਮਲ ਪਹਿਲੀ ਟੁਕੜੀ ਪੰਜਾਬ ਪੁਲਿਸ ਪੁਰਸ਼ਾਂ ਦੀ, ਜਿਸ ਦੀ ਅਗਵਾਈ ਕਰ ਰਹੇ ਹਨ ਏਐਸਆਈ ਕੁਲਵੰਤ ਸਿੰਘ। ਤੀਜੀ ਟੁਕੜੀ ਪੰਜਾਬ ਹੋਮ ਗਾਰਡਸ ਦੀ, ਪਲਟੂਨ ਕਮਾਂਡਰ ਨਿਰਮਲ ਸਿੰਘ ਦੀ ਅਗਵਾਈ। ਪੰਜਾਬ ਪੁਲਿਸ ਦਾ ਬੈਂਡ ਏਐਸਆਈ ਸ਼ਿਵਿੰਦਰ ਸਿੰਘ ਦੀ ਅਗਵਾਈ 'ਚ ਮਨਮੋਹਕ ਧੁਨਾਂ ਵਜਾਉਂਦਾ ਹੋਇਆ। ਆਰਮੀ ਬੈਂਡ ਅਠਾਰਾਂ ਗਾਰਡ ਬਟਾਲੀਅਨ ਸੂਬੇਦਾਰ ਉਜਲ ਵਿਸ਼ਵਾਸ ਦੀ ਅਗਵਾਈ 'ਚ ਮਨਮੋਹਕ ਧੁਨਾਂ ਵਜਾਉਂਦਾ ਹੋਇਆ ਤੇ ਸਾਹਮਣੇ ਦੀ ਲੰਘਦਾ ਹੋਇਆ। ਅਗਲੀ ਟੁਕੜੀ ਅਗਲੀ ਟੁਕੜੀ ਸੈਨਿਕ ਸਕੂਲ ਕਪੂਰਥਲਾ ਦੇ ਐਨਸੀਸੀ ਵਿੰਗ ਦੀ, ਸ਼੍ਰੀ ਕੁਨਾਲ ਲਲੋਤਰਾ ਦੀ। ਅਗਲੀ ਟੁਕੜੀ ਸਕੂਲ ਆਫ ਐਮੀਨੈਂਸ ਦੇ ਐਨਸੀਸੀ ਵਿੰਗ ਦੀ, ਸ਼੍ਰੀ ਅਰੁਣ ਬਾਂਸਲ ਦੀ ਅਗਵਾਈ ਹੈ, ਜੋ ਕਿ ਬਹੁਤ ਹੀ ਅੱਛਾ ਸੁਨੇਹਾ ਹੈ। ਅਗਲੀ ਝਾਂਕੀ ਉਦਯੋਗ ਵਿਭਾਗ ਦੇ ਜ਼ਿਲ੍ਹਾ ਉਦਯੋਗ ਕੇਂਦਰ ਵੱਲੋਂ ਵੱਖ-ਵੱਖ ਉਦਯੋਗਾਂ ਦੀ ਪੇਸ਼ਕਾਰੀ ਕਰਦੀ ਹੋਈ ਤੇ ਸਾਹਮਣੇ ਲੰਘ ਰਹੀ ਹੈ। ਜ਼ਿਲ੍ਹੇ ਵਿੱਚ ਲੰਮੀਆਂ ਚਲਾ ਕੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਵੀ ਮੁਹੱਈਆ ਕਰਵਾਏ ਜਾ ਰਹੇ ਹਨ।
ਨੀਤੂ, ਨੀ ਨੀਤੂ, ਨੀਤੂ, ਘਰੇ ਹੀ ਐ?
ਝਾਕੀ ਰੋਕ ਲਈ ਜਾਵੇ ਜਿੱਥੇ।
ਹਾਂ ਹਾਂ, ਸੰਗੋ ਲੰਘਿਆ। ਸਕੂਲ ਆਫ ਐਮੀਨੈਂਸ? ਨੀ ਇਹ ਕਿਹੜਾ ਸਕੂਲ ਵਾ? ਇਹ ਤਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਬੱਚਿਆਂ ਲਈ ਅੰਗਰੇਜ਼ੀ ਵਿੱਚ, ਨਾਲੇ ਮੁਫਤ। ਸਕੂਲ ਦੀ ਬੱਸ, ਉਹ ਵੀ ਸਰਕਾਰੀ ਸਕੂਲ ਦੀ ਤੇ ਮੁਫਤ? ਨਾ ਨਾ, ਸਰਕਾਰੀ ਸਕੂਲ ਕਾਹਨੂੰ, ਹੁਣ ਤਾਂ ਉਹ ਸਕੂਲ ਆਫ ਐਮੀਨੈਂਸ ਆ, ਜਿੱਥੇ ਵਿਦਿਆਰਥੀਆਂ ਨੂੰ ਵੱਖ-ਵੱਖ ਸੁਵਿਧਾਵਾਂ ਦੇ ਨਾਲ-ਨਾਲ ਚੰਗੀ ਤੇ ਕਿੱਤਾਮੁਖੀ ਪੜ੍ਹਾਈ ਕਰਵਾਈ ਜਾਂਦੀ ਆ, ਨਾਲੇ।
ਬਹੁਤ ਖੂਬਸੂਰਤ ਪੇਸ਼ਕਾਰੀ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀਆਂ ਵੱਲੋਂ।
ਮੈਂ ਸਭ ਤੋਂ ਪਹਿਲਾਂ ਇਸ ਪਚੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਸਮੂਹ ਕਪੂਰਥਲਾ ਨਿਵਾਸੀਆਂ ਨੂੰ, ਸਾਰੇ ਹੀ ਪੰਜਾਬ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਅਤੇ ਨਾਲ ਹੀ ਉਹਨਾਂ ਸੂਰਮਿਆਂ ਨੂੰ, ਉਹਨਾਂ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਨੂੰ, ਉਹਨਾਂ ਦੇਸ਼ ਭਗਤਾਂ ਨੂੰ, ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਸਾਨੂੰ ਇਹ ਆਜ਼ਾਦੀ ਪ੍ਰਾਪਤ ਹੋਈ ਹੈ ਅਤੇ ਸਾਡਾ ਜਿਹੜਾ ਸੰਵਿਧਾਨ ਦੇਸ਼ ਦੇ ਵਿੱਚ ਲਾਗੂ ਹੋਇਆ ਹੈ। ਧੰਨਵਾਦ।
ਪਹਿਲੇ ਤੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅ, ਗਣਤੰਤਰ ਦਿਵਸ की ਬਹੁਤ ਬਹੁਤ ਸ਼ੁਭਕਾਮਨਾਏਂ। ਅਸੀਂ ਇਹੀ ਉਮੀਦ करते हैं ਕਿ ਜਿਹੜਾ ਅ, ਆਪਣੇ ਪੰਜਾਬ ਦੇ ਵਿੱਚ ਹਸੀ ਖੁਸ਼ੀ ਦਾ ਮਾਹੌਲ ਰਹਿੰਦਾ ਹੈ, ਲੋਕੀ ਪ੍ਰਸ਼ਾਸਨ ਔਰ ਪੁਲਿਸ ਦਾ ਸਹਿਯੋਗ ਦਿੰਦੇ ਹੈ, आगे भी वो ਇਤਨਾ ਹੀ ਅ, ਪ੍ਰਸ਼ਾਸਨ ਔਰ ਪੁਲਿਸ ਦਾ ਸਹਿਯੋਗ करेंगे, क्योंकि अ, कोई भी ਗਵਰਨਮੈਂਟ ਏਜੰਸੀ ਤਾਂ ਹੀ ਤਰੱਕੀ ਕਰ ਸਕਦੀ ਹੈ ਜਬ ਉਹਨੂੰ ਨਾ ਲੋਕਾਂ ਦਾ ਸਾਥ ਮਿਲਦਾ ਹੈ। ਔਰ ਪੰਜਾਬ में और देश में भी law and peacefully law and order manage ਕਰਨ ਵਾਸਤੇ ਸਾਨੂੰ ਪਬਲਿਕ ਦੀ ਬਹੁਤ ਲੋੜ ਰਹਿੰਦੀ ਹੈ। ਇਸ ਕਰਕੇ ਅਸੀਂ ਪਬਲਿਕ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਹਮੇਸ਼ਾ ਹੀ ਸਾਡੇ ਨਾਲ ਕੰਧੇ ਤੋਂ ਕੰਧਾ ਮਿਲਾ ਕੇ ਖੜੀ ਰਹਿੰਦੀ ਹੈ ਕਿਸੇ ਵੀ ਸਿਚੁਏਸ਼ਨ ਦੇ ਵਿੱਚ। ਔਰ ਬਾਕੀ ਅ, ਲੋਕ आज सभी को ਗਣਤੰਤਰ ਦਿਵਸ ਦੀ ਸ਼ੁਭਕਾਮਨਾਏਂ। ਤੁਸੀਂ ਆਪਣਾ ਅੱਜ ਸਾਡਾ ਰਾਸ਼ਟਰੀ ਫੈਸਟੀਵਲ ਹੈ, ਤੁਸੀਂ ਆਪਣਾ अ, सभी लोगों से उम्मीद है कि आगे भी वो इस तरह से अच्छी तरह से प्रशासन का सहयोग करेंगे।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਇਸ ਚੁਹੱਤਰਵੇਂ ਗਣਤੰਤਰ ਦਿਵਸ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅੱਜ ਸਾਡਾ ਦੇਸ਼ ਬਹੁਤ ਹੀ ਨਾਜ਼ੁਕ ਸਥਿਤੀ ਵਿੱਚ ਲੰਘ ਰਿਹਾ। ਬਹੁਤ ਤਰ੍ਹਾਂ ਦੀਆਂ ਫਿਰਕਾ ਪ੍ਰਸਤ ਜਿਹੜੀਆਂ ਤਾਕਤਾਂ ਇਸ ਦੇਸ਼ ਨੂੰ ਵੰਡਣ ਦੀਆਂ, ਆਪਸ ਵਿੱਚ ਫਿਰਕੂ ਜਿਹੜੀਆਂ ਤਾਕਤਾਂ ਜਿਹੜੀਆਂ ਨੇ, ਲੋਕਾਂ ਨੂੰ ਵੰਡ ਕੇ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਕਰ ਰਹੀਆਂ ਨੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੰਟਾ ਘਰ ਦੀਆਂ ਵਿਦਿਆਰਥਣਾਂ ਵੱਲੋਂ ਗਿੱਧੇ ਦੀ ਪੇਸ਼ਕਾਰੀ ਤੋਂ ਬਾਅਦ ਮੁੱਖ ਮਹਿਮਾਨ ਜੀ
ਉਹ ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਾ, ਤੁਸੀਂ ਉਹ ਤੋਂ ਸੁਚੇਤ ਹੋ ਕੇ ਜੋ ਸਾਡੇ ਇਸ ਸੰਵਿਧਾਨ ਦੇ ਰਚੇਤਾ ਨੇ, ਬਾਬਾ ਜੀ ਨੇ ਜੋ ਸਾਨੂੰ ਉਪਦੇਸ਼ ਦਿੱਤਾ ਕਿ ਸਾਰੇ ਇਹ ਸੰਵਿਧਾਨ ਸਾਰਿਆਂ ਲਈ, ਇੱਕੋ ਜਿਹਾ ਹੱਕ ਦਿੰਦਾ ਇਸ ਦੇਸ਼ ਵਿੱਚ ਰਹਿਣ ਲਈ, ਹਰ ਇੱਕ ਐਜੂਕੇਸ਼ਨ ਦਾ, ਹੈਲਥ ਦਾ, ਉਹਦੇ ਤੇ ਪਹਿਰਾ ਦਈਏ।
ਆਜ਼ਾਦੀ ਘੁਲਾਟੀਆਂ, ਉਹਨਾਂ ਦੇ ਪਰਿਵਾਰਾਂ ਅਤੇ ਸੈਨਿਕਾਂ ਦੇ ਪਰਿਵਾਰਾਂ ਦਾ। ਸਨਮਾਨ ਕਰਨਗੇ।
ਅਸੀਂ ਆਪਣੇ ਲੈਵਲ ਤੇ ਜੋ ਵੀ ਕਰ ਸਕਦੇ ਹਾਂ, ਇਸ ਦੇਸ਼ ਨੂੰ ਜਿਹੜਾ ਸ- ਜਾਤ ਪਾਤ, ਊਚ ਨੀਚ ਤੋਂ ਉੱਪਰ ਚੱਕਣ ਲਈ ਆਪਣੇ ਲੈਵਲ ਤੇ ਜੋ ਵੀ ਕੋਸ਼ਿਸ਼ ਕਰਨੀ ਹੈ, ਸਾਨੂੰ ਸਾਰਿਆਂ ਨੂੰ ਕਰਦਾ ਕਰਨੀ ਚਾਹੀਦੀ ਹੈ। ਔਰ ਦੁਬਾਰਾ ਤੋਂ ਫਿਰ ਸਮੂਹ ਦੇਸ਼ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈਆਂ ਦਿੰਦਾ ਜੀ। ਜੈ ਹਿੰਦ, ਸਤਿ ਸ੍ਰੀ ਅਕਾਲ।
ਸਾਰਾ ਦੇਸ਼ ਪਚੱਤਰਵਾਂ ਗਣਤੰਤਰਤਾ ਦਿਵਸ ਮਨਾ ਰਿਹਾ ਹੈ ਔਰ ਮੈਂ ਅੱਜ ਦੇ ਇਸ ਦਿਹਾੜੇ ਤੇ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਬੜਾ ਵਧੀਆ ਸਮਾਗਮ ਉਲੀਕੇ ਜਾ ਰਹੇ ਨੇ, ਬੜਾ ਵਧੀਆ ਸਾਰਥਕ ਸੁਨੇਹਾ ਜਾ ਰਿਹਾ ਹੈ। ਪੰਜਾਬ ਸਰਕਾਰ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਸਾਰਿਆਂ ਨੂੰ ਸਾਂਝੀਵਾਲਤਾ ਦਾ, ਸਦਭਾਵਨਾ ਦਾ ਸੰਦੇਸ਼ ਦੇਣਾ ਚਾਹੀਦਾ ਹੈ। ਮੇਰੇ ਵੱਲੋਂ ਕੰਵਰ ਇਕਬਾਲ ਸਿੰਘ, ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਅਤੇ ਮੇਰੇ ਸਮੁੱਚੇ ਸਾਥੀਆਂ ਵੱਲੋਂ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ, ਅੱਜ ਬਹੁਤ ਹੀ ਅ, ਸੁਭਾਗਾ ਦਿਨ ਹੈ, ਗਣਤੰਤਰ ਦਿਵਸ ਸਾਡਾ ਅੱਜ ਸੰਵਿਧਾਨ ਲਾਗੂ ਹੋਇਆ। ਜੋ ਵੀ ਅਸੀਂ ਅੱਜ ਅ, ਸਾਰੇ ਦੇਸ਼ ਵਾਸੀਆਂ ਨੂੰ, ਕਪੂਰਥਲੇ ਦੇ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਅੱਜ ਦੇ ਦਿਨ ਲਈ। ਬਾਕੀ ਸਾਡੀ ਜੋ ਮੌਜੂਦਾ ਸਰਕਾਰ ਹੈ, ਬਹੁਤ ਹੀ ਜੋ ਸੁਪਨੇ ਅਸੀਂ ਵੇਖੇ ਸੀ ਉਹ ਪੂਰੇ ਹੋ ਰਹੇ ਨੇ। ਸੀਐਮ ਭਗਵੰਤ ਮਾਨ ਜੀ ਜੋ ਸਾਡੇ ਅ, ਪੰਜਾਬ ਲਈ ਕਰ ਰਹੇ ਨੇ, ਬਹੁਤ ਹੀ ਅ, ਵਧੀਆ, ਅ, ਅਸੀਂ ਸਹੀ ਨਕਸ਼ੇ ਕਦਮਾਂ ਤੇ ਉਹਨਾਂ ਤੇ ਚੱਲ ਰਹੇ ਹਾਂ। ਜੋ ਅਸੀਂ ਸੁਪਨੇ ਪੰਜਾਬ ਸਰਕਾਰ ਨੇ ਦਿਖਾਏ ਸੀ, ਉਹ ਸਾਰੇ ਪੂਰੇ ਹੋ ਰਹੇ ਨੇ।
ਉਸ ਤੋਂ ਬਾਅਦ
ਜਿਸ ਤਰ੍ਹਾਂ ਸਾਡੇ ਕੱਲ ਭਗਵੰਤ ਮਾਨ ਜੀ ਨੇ ਇਸ ਸ਼ੁਭ ਦਿਹਾੜੇ ਦੇ ਮੌਕੇ ਤੇ ਅ, ਰਾਸ਼ਨ ਕਾਰਡ ਜੋ ਕੱਟੇ ਗਏ ਸੀ ਨਜਾਇਜ਼ ਲੋਕਾਂ ਦੇ, ਜਿੱਦਾਂ ਵੀ ਉਹ ਬਹਾਲ ਕਰ ਦਿੱਤੇ ਨੇ।
ਵੱਖ-ਵੱਖ ਸ਼ਖਸੀਅਤਾਂ ਦਾ ਸਨਮਾਨ ਹੋਵੇਗਾ, ਜਿਨ੍ਹਾਂ ਦੀ ਹਾਜ਼ਰੀ
ਹੋਰ ਵੀ ਅ, ਬਹੁਤ ਸਾਰੀਆਂ ਸਹੂਲਤਾਂ ਜੋ ਦਿਨ ਬ ਦਿਨ ਹਰ ਰੋਜ਼ ਉਹ ਲਾਗੂ ਕਰ ਰਹੇ ਨੇ।
ਤੇ ਬੈਠੇ ਹੋਏ
ਬਹੁਤ ਹੀ ਵਧੀਆ ਇਹ ਉਪਰਾਲਾ ਕਰ ਰਹੇ ਨੇ। ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਇਸ ਸਮੇਂ ਲਈ। ਧੰਨਵਾਦ।
ਹਾਂਜੀ, ਅੱਜ ਅਸੀਂ ਦੇਸ਼ ਵਾਸੀ ਸਾਰੇ ਰਲ ਕੇ ਛਿਹੱਤਰਵਾਂ ਜਿਹੜਾ ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਬਹੁਤ ਸਾਰੀਆਂ ਪ੍ਰਾਪਤੀਆਂ ਸਰਕਾਰ ਦੀਆਂ ਸਾਡੀ ਦੀਆਂ ਜਿਹੜੀਆਂ ਭਗਵੰਤ ਮਾਨ ਸਰਕਾਰ ਦੀਆਂ, ਜਿਵੇਂ ਕਿ ਸਕੂਲ ਆਫ ਐਮੀਨੈਂਸ, ਜਦੋਂ ਇਹ ਸਕੂਲਾਂ ਦੇ ਵਿੱਚੋਂ ਸੌ ਸੌ ਬੱਚਾ ਪੜ੍ਹ ਕੇ ਨਿਕਲੂਗਾ ਔਰ ਅਫਸਰ ਬਣੂਗਾ, ਉਦੋਂ ਬਹੁਤ ਵੱਡੀ ਪ੍ਰਾਪਤੀ ਹੋਊਗੀ।
ਅਤੇ ਸੈਨਿਕਾਂ ਦੇ ਪਰਿਵਾਰਾਂ ਦਾ ਸਨਮਾਨ ਹੋਵੇਗਾ।
ਬਾਕੀ ਸਾਡੀ ਸਰਕਾਰ ਨੇ ਜਿੱਦਾਂ ਅੱਜ ਸੜਕ ਸੁਰੱਖਿਆ ਸੁਰੱਖਿਆ ਫੋਰਸ ਵੀ ਜਿਹੜੀ ਜਿਹੜੀ ਉਹ ਈਜਾਦ ਕੀਤੀ ਹੈ ਕਿ ਜਿਹੜੀ ਕਿ ਬਹੁਤ ਵੱਡੀ ਜ਼ਰੂਰਤ ਸੀਗੀ, ਕਿਉਂਕਿ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ, ਕਈ ਵਾਰ ਕੋਈ ਉਹਨਾਂ ਨੂੰ ਚੁੱਕਦਾ ਨਹੀਂ ਆ ਔਰ ਉਹ ਜਿਹੜੇ ਪੇਸ਼ੈਂਟ ਹੁੰਦੇ ਆ ਜਾਂ ਐਕਸੀਡੈਂਟ ਵਾਲੇ ਮਰੀਜ਼ ਹੁੰਦੇ, ਉਹਨਾਂ ਦੀ ਡੈਥ ਹੋ ਜਾਂਦੀ ਆ।
ਡਿਪਟੀ ਕਮਿਸ਼ਨਰ ਕਪੂਰਥਲਾ ਕੈਪਟਨ ਕਰਨੈਲ ਸਿੰਘ ਜੀ ਆਜ਼ਾਦੀ ਘੁਲਾਟੀਏ ਸ਼੍ਰੀ ਪ੍ਰੇਮ ਸਾਗਰ ਜੀ ਦਾ ਸਨਮਾਨ ਕਰਦੇ ਹੋਏ
ਉਹ ਵੀ ਸਾਡੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਆ। ਇੱਕ ਹੋਰ ਵੀ ਬਹੁਤ ਵੱਡੀਆਂ ਪ੍ਰਾਪਤੀਆਂ, ਜਿਵੇਂ ਕਿ ਬਹੁਤ ਪੁਰਾਣੀਆਂ ਓਲਡ ਪੈਨਸ਼ਨਾਂ ਜਿਹੜੀਆਂ ਪੰਜ ਪੰਜ ਛੇ ਛੇ ਪੈਨਸ਼ਨਾਂ ਲੈ ਰਹੇ ਸੀ ਸਾਡੇ ਨੇਤਾ ਜਿਹੜੇ ਵੀ ਪੁਰਾਣੇ ਆ, ਉਹ ਬੰਦ ਕੀਤੀਆਂ ਸਾਡੀ ਸਰਕਾਰ ਨੇ। ਔਰ ਬਹੁਤ ਇਹੋ ਜਿਹੀਆਂ ਪ੍ਰਾਪਤੀਆਂ ਜਿਹੜੀਆਂ ਅਨੇਕ ਪ੍ਰਾਪਤੀਆਂ, ਬਿਜਲੀ ਦੇ ਬਿੱਲ ਮਾਫ ਕੀਤੇ ਗਏ ਆ ਜਿਹੜੇ ਕਿ ਸਾਰੇ ਛੇ ਸੌ ਯੂਨਿਟ ਤੱਕ, ਉਹ ਵੀ ਬਹੁਤ ਵੱਡਾ ਲੋਕਾਂ ਨੂੰ ਇੱਕ ਰਾਹਤ ਦਾ ਕੰਮ ਆ। ਔਰ ਜਿਹੜੀ ਸਰਕਾਰ ਆ ਬੜੇ ਵਧੀਆ ਰਸਤੇ ਤੇ ਚੱਲ ਰਹੀ ਆ। ਅਸੀਂ ਆਸ ਕਰਦੇ ਆ ਕਿ ਜਿਹੜੇ ਇਸ ਤੋਂ ਅੱਗੇ ਹੋਰ ਵੀ ਕੁਝ ਮੁੱਦੇ ਜਿਹੜੇ ਰਹਿੰਦੇ ਆ, ਜਿਵੇਂ ਕਿ ਨਸ਼ਿਆਂ ਦਾ ਮੁੱਦਾ ਵਾ, ਉਹਦੇ ਵੱਲ ਵੀ ਸਰਕਾਰ ਵਿਸ਼ੇਸ਼ ਧਿਆਨ ਦੇ ਕੇ ਜਿਹੜੇ ਆ ਇਹ ਨਸ਼ਿਆਂ ਦਾ ਜਿਹੜਾ ਅ, ਅ, ਬਣੇ ਗਰੋਹ ਬਣੇ ਆ, ਇਹਨਾਂ ਨੂੰ ਖਤਮ ਕਰੂਗੀ। ਅਸੀਂ ਪੂਰੀ ਆਸ ਕਰਦੇ ਹਾਂ।
ਫਰੀਡਮ ਫਾਈਟਰ ਸ਼੍ਰੀ ਪ੍ਰੇਮ।